ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਨਿੰਮੋ ਦੇ ਬਾਰੇ, ਨਿਮਰਤ ਖਹਿਰਾ ਦੇ ਬਾਰੇ ਕਿ ਨਿਮਰਤ ਖਹਿਰਾ ਦੀ ਇੰਨੀ ਜ਼ਬਰਦਸਤ Transformation, ਹਰ ਕੋਈ ਹੈਰਾਨ ਹੈ ਨਿਮਰਤ ਖਹਿਰਾ ਨੂੰ ਦੇਖ ਕੇ, ਕਿਉਂਕਿ ਅਸੀਂ ਅਕਸਰ ਨਿਮਰਤ ਨੂੰ ਲਾਈਵ ਦੇਖਦੇ ਹਾਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਨਿਮਰਤ ਨੂੰ ਅਸੀਂ ਲਾਈਵ ਦੇਖਿਆ। ਜਦੋਂ ਅਸੀਂ ਨਿਮਰਤ ਨੂੰ ਪਹਿਲਾਂ ਦੇਖਦੇ ਸੀਗੇ, ਨਿਮਰਤ ਬਹੁਤ ਚੱਬੀ ਸੀ ਔਰ ਆਵਾਜ਼ ਤਾਂ ਚਲੋ ਉਹਨਾਂ ਦੀ ਬਹੁਤ ਪਿਆਰੀ ਹੈ ਔਰ ਗਾਣੇ ਤਾਂ ਅਸੀਂ ਸੁਣਦੇ ਹੀ ਹਾਂ, ਲੇਕਿਨ ਨਿਮਰਤ ਨੇ ਹੁਣ ਇੱਕਦਮ ਜਦੋਂ ਆਪਣੇ ਆਪ ਨੂੰ ਚੇਂਜ ਕੀਤਾ ਹੈ, ਉਹ ਵਾਕਿਆ ਦੇ ਵਿੱਚ ਹੀ ਇਸ ਕਦਰ ਚੇਂਜ ਕੀਤਾ ਨਿਮਰਤ ਨੇ ਕਿ ਬਿਲਕੁਲ ਹੀ ਹੱਡੀਆਂ ਦੀ ਮੁੱਠ ਬਣ ਗਈ ਨਿਮਰਤ, ਔਰ ਇੰਨਾ ਜ਼ਿਆਦਾ ਫੇਸ ਤੇ ਗਲੋ ਔਰ ਇੰਨੀ ਜ਼ਬਰਦਸਤ Transformation ਆਖਿਰ ਨਿਮਰਤ ਨੇ ਕਿਵੇਂ ਕੀਤੀ, ਇਸ ਦੇ ਬਾਰੇ ਤਾਂ ਹਜੇ ਕੋਈ ਵੀ ਡਿਟੇਲ 'ਚ ਗੱਲ ਨਹੀਂ ਹੋਈ। ਲੇਕਿਨ ਇਹ ਸੈਲੀਬ੍ਰਿਟੀਜ਼ ਦੇ ਲਈ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਆਪਣੇ ਆਪ ਨੂੰ ਲੈ ਕੇ ਫਿੱਟ ਰੱਖਣਾ ਹੀ ਪੈਂਦਾ, ਕਿਉਂਕਿ ਸਕਰੀਨ ਪ੍ਰੈਜ਼ੈਂਸ ਬਹੁਤ ਜ਼ਰੂਰੀ ਹੈ, ਸਕਰੀਨ ਤੇ ਸੋਹਣੇ ਦਿਖਣਾ ਬਹੁਤ ਜ਼ਰੂਰੀ ਹੈ। ਇਹ ਵੀਟ ਔਰ ਕਾਰਬਸ, ਜਿਹਨੂੰ ਅਸੀਂ ਕਾਰਬਸ, ਜਿਹੜੀ ਜਿਹੜੀ ਚੀਜ਼ਾਂ 'ਚ ਕਾਰਬਸ ਹੁੰਦੇ ਆ, ਵੀਟ ਹੋ ਗਈ, ਰਾਈਸ ਹੋ ਗਏ, ਸ਼ੂਗਰ ਹੋ ਗਈ, ਨਮਕ ਹੋ ਗਿਆ, ਇਹਨਾਂ ਚੀਜ਼ਾਂ ਨੂੰ ਇੱਕਦਮ ਕੁਇਟ ਕਰਨਾ ਪੈਂਦਾ ਹੈ, ਕਿਉਂਕਿ ਹੋਰ ਵੀ ਅਸੀਂ ਬਹੁਤ ਸਾਰੀਆਂ ਟਰਾਂਸਫੋਰਮੇਸ਼ਨਸ ਦੀ ਅਕਸਰ ਗੱਲ ਕਰਦੇ ਹਾਂ, ਲੇਕਿਨ ਆਪਣੀ ਪੰਜਾਬੀ ਇੰਡਸਟਰੀ ਦੀਆਂ ਸਭ ਤੋਂ ਜ਼ਬਰਦਸਤ ਟਰਾਂਸਫੋਰਮੇਸ਼ਨਸ ਅਗਰ ਦੀ ਗੱਲ ਕਰੀਏ, ਹਿਮਾਂਸ਼ੀ ਖੁਰਾਨਾ, ਨਿਮਰਤ ਖਹਿਰਾ, ਵਾਮਿਕਾ ਗੱਬੀ ਤੇ ਨਾਲ ਦੀ ਨਾਲ ਮੈਂਡੀ ਤੱਖਰ, ਇਹਨਾਂ ਚਾਰਾਂ ਨੇ ਬਹੁਤ ਜ਼ਬਰਦਸਤ Transformation ਕੀਤੀ ਹੈ ਔਰ ਵਾਕਿਆ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਹੈ। ਸੋ ਨਿਮਰਤ ਦੀ ਹੁਣ ਫਿਲਮ ਆ ਰਹੀ ਹੈ ਸੌਂਕਣ ਸੌਂਕਣੇ, ਉਹਦੇ ਵਿੱਚ ਜੋ ਤੁਸੀਂ ਕਿਰਦਾਰ ਫਿਲਮ ਦੇ ਵਿੱਚ ਦੇਖ ਰਹੇ ਹੋ, ਅਗਰ ਤੁਸੀਂ ਨਿਮਰਤ ਨੂੰ ਲਾਈਵ ਦੇਖਦੇ ਹੋ ਤਾਂ ਨਿਮਰਤ ਲਾਈਵ ਬਹੁਤ ਜ਼ਿਆਦਾ ਪਤਲੀ ਹੈ। ਅਗਰ ਤੁਸੀਂ ਉਹਨਾਂ ਨੂੰ ਸਕਰੀਨ ਤੇ ਦੇਖਦੇ ਹੋ ਤਾਂ ਸਕਰੀਨ ਤੇ ਵਾਕਿਆ ਦੇ ਵਿੱਚ ਤੁਹਾਨੂੰ ਚੱਬੀ ਦਿਖ ਰਹੀ ਹੈ, ਕਿਉਂਕਿ ਉਸਦੇ ਕੈਰੈਕਟਰ ਨੂੰ ਉਸੇ ਤਰ੍ਹਾਂ ਹੀ ਜੋ ਹੈ ਡਿਜ਼ਾਈਨ ਕੀਤਾ ਗਿਆ, ਉਸੇ ਤਰ੍ਹਾਂ ਪੋਰਟਰੇ ਕੀਤਾ ਗਿਆ। ਨਿਮਰਤ ਖਹਿਰਾ ਦੀ ਅਸੀਂ ਰੀਲਸ ਦੇਖਦੇ ਹਾਂ, ਫੋਟੋਆਂ ਦੇਖਦੇ ਹਾਂ, ਵਾਕਿਆ ਦੇ ਵਿੱਚ ਜੇ ਇੱਕ ਜ਼ਬਰਦਸਤ ਜਿਹੜਾ ਚੇਂਜ ਆ ਉਹ ਅਸੀਂ ਦੇਖਦੇ ਹਾਂ, ਲੇਕਿਨ ਉਹਨਾਂ ਦੇ ਕਦੀ ਜਿਮ ਦੀ ਵੀਡੀਓ ਵੀ ਸਾਹਮਣੇ ਨਹੀਂ ਆਈ। ਅਸੀਂ ਕਦੇ ਦੇਖਿਆ ਨਹੀਂ ਕਿ ਨਿਮਰਤ ਖਹਿਰਾ ਜਿਮ ਜਾ ਰਹੇ ਨੇ ਜਾਂ ਉਹਨਾਂ ਨੇ ਕੋਈ ਸ਼ੇਅਰ ਕੀਤੀ ਹੋਵੇ ਰੀਲ ਵਗੈਰਾ। ਆਖਿਰ ਉਹਨਾਂ ਨੇ ਕਿਵੇਂ ਇਹ ਜੋ ਹੈ ਲੂਜ਼ ਕੀਤਾ ਹੈ? ਸੋ ਐਟ the and ਅਗਰ ਗੱਲ ਕਰੀਏ ਤਾਂ ਡਾਈਟ ਦਾ ਖੇਲ ਹੋ ਸਕਦਾ ਹੈ, ਕਿਉਂਕਿ ਹੋ ਸਕਦਾ ਕਿ ਉਹ ਵਾਕ ਕਰਦੇ ਹੋਣ ਜਾਂ ਕਦੇ ਉਹਨਾਂ ਨੇ ਜਿਮ ਕੀਤਾ ਹੋਵੇ ਲੇਕਿਨ ਸ਼ੇਅਰ ਨਾ ਕੀਤਾ ਹੋਵੇ ਸੋਸ਼ਲ ਮੀਡੀਆ ਤੇ। ਪਰ ਜੋ ਵੀ ਹੈ, ਨਿਮਰਤ ਫਿਲਹਾਲ ਦੇ ਲਈ ਸਾਰਿਆਂ ਦੇ ਲਈ ਇਨਸਪੀਰੇਸ਼ਨ ਹੈ, ਕਿਉਂਕਿ ਹਰ ਕੁੜੀ ਵਿਸ਼ ਕਰਦੀ ਹੈ ਕਿ ਨਿਮਰਤ ਦੀ ਤਰ੍ਹਾਂ ਸਿੰਪਲ ਸਾਦੇ ਰਹੀਏ ਔਰ ਨਿਮਰਤ ਦੀ ਤਰ੍ਹਾਂ ਸਲਿਮ ਔਰ ਫਿਟ ਰਹੀਏ। ਲੇਕਿਨ ਨਿਮਰਤ ਨੇ ਕੱਲ੍ਹ ਇੱਕ ਗੱਲ ਵੀ ਰਿਵੀਲ ਕੀਤੀ ਹੈ ਕਿ ਨਿਮਰਤ ਖਹਿਰਾ ਜੋ ਹੈ ਬਹੁਤ ਲੜਾਕੀ ਹੈ। ਨਿਮਰਤ ਖਹਿਰਾ ਅਕਸਰ ਜੋ ਹੈ ਅਸੀਂ ਨਿਮਰਤ ਦੀ ਰੀਲਸ ਦੇਖਦੇ ਹਾਂ, ਜੋ ਤੁਸੀਂ ਫਿਲਮ ਦੇ ਵਿੱਚ, ਟੀਜ਼ਰ ਦੇ ਵਿੱਚ, ਟ੍ਰੇਲਰ ਦੇ ਵਿੱਚ ਦੇਖ ਰਹੇ ਹੋ ਨਿਮਰਤ ਦੀ ਲੜਾਈ, ਔਰ ਨਿਮਰਤ ਵਾਕਿਆ ਦੇ ਵਿੱਚ ਇੰਨੀ ਲੜਾਕੀ ਹੈ ਔਰ ਇਹ ਗੱਲ ਤਾਂ ਉਹਨਾਂ ਨੇ ਰਿਵੀਲ ਵੀ ਕਰ ਦਿੱਤੀ ਹੈ। ਸੋ ਫਿਲਹਾਲ ਉਹਨਾਂ ਦੀ Transformation ਦੀ ਅਸੀਂ ਗੱਲ ਕਰ ਰਹੇ ਹਾਂ। ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਦਾ ਤੁਸੀਂ ਵੀ ਇੱਕ ਵਾਰ ਖਾਸ ਨਜ਼ਰ ਮਾਰੋ। ਪਹਿਲੀਆਂ ਨੂੰ ਅਗਰ ਹੁਣ ਨੂੰ ਕੰਪੇਅਰ ਕਰਕੇ ਅਗਰ ਦੇਖੀਏ ਤਾਂ ਨਿਮਰਤ ਦੀ ਬਹੁਤ ਜ਼ਬਰਦਸਤ Transformation ਹੈ, ਜਿਹਨੇ ਵਾਕਿਆ ਦੇ ਵਿੱਚ ਸਭ ਨੂੰ ਬਹੁਤ ਹੈਰਾਨ ਵੀ ਕੀਤਾ ਔਰ ਹਰ ਕੋਈ ਖੁਸ਼ ਵੀ ਹੈ।